ਪੇਸ਼ ਹੈ ਲੇਖ ਭਾਸ਼ਾਈ ਸੰਜਮ ਅਤੇ ਮਿਠਾਸ। ਬੋਲਣ ਦਾ ਇੱਕ ਆਪਣਾ ਹੀ ਅਨੁਸ਼ਾਸਨ ਹੁੰਦਾ ਹੈ। ਹਰ ਇੱਕ ਵਿਅਕਤੀ ਦਾ ਆਪਣਾ ਆਪਣਾ ਲਹਿਜਾ ਅਤੇ ਸਲੀਕਾ ਹੁੰਦਾ ਹੈ। ਆਮ ਕਹਾਵਤ ਹੈ ਕਿ ਮਨੁੱਖ ਆਪਣੀ ਰੰਗਤ ਅਤੇ ਸੰਗਤ ਤੋਂ ਪਛਾਣਿਆ ਜਾਂਦਾ ਹੈ। ਇਹ ਰੰਗਤ ਉਹਦੀ ਬਾਹਰੀ ਦਿੱਖ ਹੁੰਦੀ ਹੈ, ਜਿਸ ਵਿੱਚ ਚਾਲ ਢਾਲ, ਪਹਿਰਾਵਾ ਤੇ ਬੋਲਣ ਦਾ ਸਰੂਪ ਸ਼ਾਮਲ ਹੁੰਦਾ ਹੈ। ਮੂੰਹੋਂ ਬੋਲਣ ਨਾਲ ਹੀ ਆਦਮੀ ਦਾ ਆਪਾ ਪ੍ਰਗਟ ਹੁੰਦਾ ਹੈ। ਕਿਸੇ ਦੇ ਅੰਦਰ ਕੀ ਹੈ, ਕਿਹੋ ਜਿਹਾ ਸੁਭਾਅ ਹੈ, ਮੂੰਹੋਂ ਨਿਕਲੇ ਬੋਲ ਝੱਟ ਪਤਾ ਲਗਾ ਦਿੰਦੇ ਹਨ। ਦਾਨੇ ਬੰਦੇ ਹਮੇਸ਼ਾ ਸੋਚ ਕੇ, ਤੋਲ ਕੇ ਮੂੰਹੋਂ ਗੱਲ ਕਹਿੰਦੇ ਹਨ। ਘੱਟ ਤੋਂ ਘੱਟ ਬੋਲਦੇ ਹਨ, ਵੱਧ ਤੋਂ ਵੱਧ ਸੁਣਦੇ ਹਨ। ਜਦੋਂ ਜ਼ਰੂਰਤ ਹੁੰਦੀ ਹੈ ਤਦ ਹੀ ਗੱਲ ਕਹਿੰਦੇ ਹਨ। ਬਹੁਤ ਵਾਰ ਚੁੱਪ ਰਹਿਣ ਵਾਲਾ ਆਦਮੀ ਸਿਆਣੇ ਦਾ ਪ੍ਰਭਾਵ ਪਾ ਜਾਂਦਾ ਹੈ। ਲੋੜ ਅਨੁਸਾਰ ਮੌਕੇ 'ਤੇ ਢੁਕਵੀਂ ਮਿਲੀ ਤੋਲੀ ਕਹੀ ਗੱਲ ਦਾ ਵਧੇਰੇ ਮੁੱਲ ਪੈਂਦਾ ਹੈ। ਬਿਲਕੁਲ ਅਜਿਹੀ ਸਿਆਣਪ ਤੇ ਸੰਜਮ ਲਿਖਣ ਵਿੱਚ ਵੀ ਵਰਤਿਆ ਜਾਣਾ ਜ਼ਰੂਰੀ ਹੈ। ਥੋੜ੍ਹੇ ਸ਼ਬਦਾਂ ਵਿੱਚ ਕਹੀ ਗੱਲ ਜਾਦੂਮਈ ਅਸਰ ਕਰਦੀ ਹੈ। ਸੋ ਥੋੜ੍ਹਾ ਬੋਲੋ ਜਾਂ ਘੱਟ ਲਿਖੋ, ਪਰ ਤੁਹਾਡੇ ਬੋਲਣ ਜਾਂ ਲਿਖਤ ਦਾ ਪ੍ਰਭਾਵ ਦੂਰ ਰਸੀ ਹੋਵੇ। ਭਾਈ ਗੁਰਦਾਸ ਜੀ ਨੇ ਆਪਣੀ ਇੱਕ ਪੌੜੀ ਵਿੱਚ ਇੱਕ ਲਲਾਰੀ ਦੇ ਮੱਟ ਵਿੱਚ ਡਿੱਗੇ ਗਿੱਦੜ, ਜਾਂ ਖੋਤਾ ਵੀ ਕਹਿੰਦੇ ਨੇ, ਦੀ ਰੌਚਕ ਕਹਾਣੀ ਸੁਣਾਉਂਦੇ ਹੋਏ ਪ੍ਰੋਫੈਸਰ ਸਾਹਿਬ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਰਤਾਂਤ ਵਿੱਚ ਕਹਿੰਦੇ ਨੇ, ਉਹ ਉਸ ਤੋਂ ਉਸ ਸਮੇਂ ਤੱਕ ਜੰਗਲ ਦੇ ਜਾਨਵਰਾਂ ਦੇ ਡਰਨ ਦੀ ਗੱਲ ਕਹਿੰਦੇ ਨੇ, ਜਦੋਂ ਤੱਕ ਉਹ ਰੀਂਗ ਕੇ ਜਾਂ ਬੋਲ ਕੇ ਆਪਣੀ ਅਸਲੀਅਤ ਦੀ ਪਛਾਣ ਨਹੀਂ ਕਰਵਾ ਦਿੰਦਾ। ਸਿਰੇ ਦੀ ਗੱਲ ਉਹ ਸਿੱਟਾ ਕੱਢਦੇ ਹਨ, ਬੋਲਣ ਕਾਜ ਵਿਗਾੜਿਆ ਜਿਉਂ ਮੂਲੀ ਪੱਤਾ। ਤਾਂ ਤੇ ਇੱਕ ਤਾਂ ਇਹ ਗੱਲ ਸਾਨੂੰ ਨਿਸ਼ਚੈ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਭਾਸ਼ਾਈ ਅਨੁਸ਼ਾਸਨ ਵਿੱਚ ਰਹੀਏ ਅਤੇ ਲਿਖਣ ਬੋਲਣ ਸਮੇਂ ਸੰਜਮ ਦੀ ਵਰਤੋਂ ਕਰੀਏ। ਅਜਿਹਾ ਸਾਡੀ ਸ਼ਖਸੀਅਤ ਅਤੇ ਚਰਿੱਤਰ ਨੂੰ ਉੱਤਮ ਬਣਾਏਗਾ ਤੇ ਸਮਾਜ ਵਿੱਚ ਸਾਡਾ ਮਾਣ ਵੀ ਵਧਾਏਗਾ। ਭਾਸ਼ਾਈ ਸੰਜਮ ਤੇ ਅਨੁਸ਼ਾਸਨ ਅਨੁਸਾਰ ਸਾਨੂੰ ਆਪਣੀ ਕਥਨੀ ਵਿੱਚ ਕੋਈ ਵੀ ਅਜਿਹੀ ਗੱਲ ਨਹੀਂ ਲਿਆਉਣੀ ਚਾਹੀਦੀ ਜੋ ਸੁਣਨ ਵਾਲੇ, ਪੜ੍ਹਨ ਵਾਲੇ ਨੂੰ ਰੜਕੇ, ਹਿਰਦੇ ਨੂੰ ਠੇਸ ਪਹੁੰਚਾਏ। ਸਗੋਂ ਇਸ ਦੇ ਉਲਟ ਅਜਿਹਾ ਕਰੋ ਕਿ ਪ੍ਰੋਫੈਸਰ ਪੂਰਨ ਸਿੰਘ ਦੇ ਲੇਖ ਨੈਣੋਂ ਕੀ ਗੰਗਾ ਵਾਂਗ ਪਾਠਕ ਨੂੰ ਦ੍ਰਵਿਤ ਕਰ ਹੰਝੂਆਂ ਦੀ ਐਸੀ ਧਾਰਾ ਵਹਿਣ ਲਾ ਦੇ ਜੋ ਤਨ ਮਨ ਨੂੰ ਸ਼ੁੱਧ, ਪਵਿੱਤਰ ਤੇ ਨਿਸ਼ਕਪਟ ਬਣਾ ਧਰੇ। ਇਹ ਜਾਦੂ ਭਾਸ਼ਾ ਵਿੱਚ ਹੀ ਹੈ, ਹੋਰ ਕਿਤੇ ਨਹੀਂ। ਭਾਸ਼ਾਈ ਸੰਜਮ ਤੇ ਅਨੁਸ਼ਾਸਨ ਇਹ ਵੀ ਮੰਗ ਕਰਦਾ ਹੈ ਕਿ ਚੰਗੀ ਤੇ ਪ੍ਰੇਰਕ ਗੱਲ ਦੁਹਰਾ ਵੀ ਦਿੱਤੀ ਜਾਵੇ ਤਾਂ ਵੀ ਚੱਲ ਜਾਂਦਾ ਹੈ, ਪਰੰਤੂ ਕੋਹਜ ਕਰੂਪ ਵਰਣਨ ਯਥਾਰਥ ਦੇ ਨਾਂ ਤੇ ਕਰਨ ਲੱਗਿਆਂ ਵੀ ਅੱਤ ਦਾ ਸੰਕੋਚ ਤੇ ਸੰਖੇਪ ਰੱਖਿਆ ਜਾਵੇ। ਉਹਨੂੰ ਵਾਰ-ਵਾਰ ਵਧਾ ਵਧਾ ਕੇ ਕਹੀ ਜਾਣਾ ਕਿਸੇ ਤਰ੍ਹਾਂ ਵੀ ਠੀਕ ਨਹੀਂ ਹੁੰਦਾ। ਸਾਹਿਤ ਦੇ ਗਲਪੀ ਰੂਪ ਵਿੱਚ ਕੰਨ ਰਸ ਪੈਦਾ ਕਰਨ ਲਈ ਅਕਸਰ ਅੱਜ ਕੱਲ੍ਹ ਅਜਿਹਾ ਕੁਝ ਖੁੱਲ੍ਹ ਦੇ ਨਾਂ ਤੇ ਯਥਾਰਥਮਈ ਵਰਣਨ ਦੀ ਆੜ ਵਿੱਚ ਪੰਜਾਬੀ ਪਾਠਕ ਅੱਗੇ ਪਰੋਸਿਆ ਜਾ ਰਿਹਾ ਹੈ, ਜੋ ਵਕਤੀ ਤੌਰ ਤੇ ਭਾਵੇਂ ਹੁਲਾਰਾ ਦੇ ਜਾਏ, ਪਰ ਚਿਰਜੀਵੀ ਕਦੇ ਨਹੀਂ ਬਣ ਸਕਦਾ।
ਸਾਡੇ ਬਹੁਤ ਸਾਰੇ ਵਿਦਵਾਨ ਇਹ ਤਰਕ ਵੀ ਕਰਦੇ ਹਨ ਕਿ ਪੁਰਾਣੇ ਵੇਲਿਆਂ ਵਿੱਚ ਬਾਬਾ ਫਰੀਦ ਅਤੇ ਗੁਰੂ ਸਾਹਿਬਾਨ ਨੇ ਵੀ ਅਜਿਹੀ ਖੁੱਲ੍ਹ ਲਈ ਹੈ। ਇਸ ਸੰਬੰਧੀ ਅਸੀਂ ਵੇਖੀਏ ਤਾਂ ਇਹ ਸਮੇਂ ਦੀ ਨਿਰੰਤਰ ਤਬਦੀਲੀ ਕਾਰਨ ਸਹਿਣਸ਼ੀਲਤਾ ਤੇ ਪਰਸਪਰ ਪ੍ਰੇਮ ਦੀ ਭਾਵਨਾ ਅੱਜ ਉਹ ਨਹੀਂ ਰਹੀ ਜੋ ਉਸ ਵੇਲੇ ਸੀ। ਦੂਰ ਨਾ ਜਾਂਦਿਆਂ ਮੈਂ 20ਵੀਂ ਸਦੀ ਦੇ ਆਖਰੀ ਸਾਲਾਂ ਦੀ ਅੱਖੀਂ ਦੇਖੀ ਗੱਲ ਸਾਂਝੀ ਕਰਨੀ ਇੱਥੇ ਯੋਗ ਸਮਝਦਾ ਹਾਂ। ਮੇਰੇ ਇੱਕ ਨੇੜੇ ਦੇ ਰਿਸ਼ਤੇਦਾਰ, ਮੇਰੇ ਬਜ਼ੁਰਗ ਚੰਗੇ ਅਹੁਦੇ 'ਤੇ ਸੀ। ਮੈਂ ਜਦੋਂ ਵੀ ਉਹਨਾਂ ਕੋਲ ਜਾਂਦਾ ਤਾਂ ਉਹਨਾਂ ਨੇ ਆਪਣੇ ਘਰ ਰੱਖੇ ਕਾਮੇ ਸੀਰੀ ਨੂੰ ਜਾਤੀ ਸੂਚਕ ਸੰਬੋਧਨ ਕਰਕੇ ਕਹਿਣਾ ਕਿ ਲਿਆ ਓਏ ਤੇਰੀ ਬਾਟੀ, ਤੇਰਾ ਥਕੇਵਾਂ ਵੀ ਦੂਰ ਕਰਾਂ। ਮੈਨੂੰ ਪੱਕਾ ਯਾਦ ਹੈ ਕਿ ਬਦਲ ਬਦਲ ਕੇ ਆਏ ਕਈ ਸੀਰੀ ਕਾਮਿਆਂ 'ਤੇ ਕਦੇ ਵੀ ਉਹਦੇ ਇਹਨਾਂ ਸ਼ਬਦਾਂ ਦਾ ਬੁਰਾ ਪ੍ਰਭਾਵ ਨਹੀਂ ਪਿਆ ਸੀ। ਸਗੋਂ ਹੱਸ ਕੇ ਨੇੜੇ ਹੁੰਦੇ ਆਖਦੇ, ਲੈ ਚਾਚਾ ਪਾ ਦੇ ਫਿਰ ਘੁੱਟ। ਇਸ ਪਿੱਛੇ ਅਪਣੱਤ ਤੇ ਪਿਆਰ ਦੀ ਭਾਵਨਾ ਕੰਮ ਕਰਦੀ ਦਿਖਾਈ ਦਿੰਦੀ ਹੈ, ਪਰ ਹੁਣ ਉਹ ਵਕਤ ਨਹੀਂ ਰਹੇ। ਭਾਸ਼ਾਈ ਸੰਜਮ ਤੇ ਅਨੁਸ਼ਾਸਨ ਦੇ ਨਾਲ ਹੀ ਇੱਕ ਹੋਰ ਜ਼ਰੂਰੀ ਗੁਣ ਭਾਸ਼ਾ ਵਿੱਚ ਮਿਠਾਸ ਹੋਣਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਵਿੱਚ ਫਰਮਾਇਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਇਵੇਂ ਹੀ ਮਾਝ ਦੀ ਵਾਰ ਵਿੱਚ ਹੀ ਉਹਨਾਂ ਦੀ ਬਾਣੀ ਹੈ, ਗੰਢ ਪ੍ਰੀਤੀ ਮਿੱਠੇ ਬੋਲ। ਪੰਜਾਬੀ ਦੇ ਲੋਕ ਮੁਹਾਵਰੇ ਦੀ ਇੱਕ ਬੋਲੀ ਵੀ ਇਹਦੀ ਤਰਜਮਾਨੀ ਕਰਦੀ ਹੈ, ਮਤਲਬ ਕੱਢ ਲੈਂਦੇ ਜਿਹੜੇ ਮਿੱਠੀਆਂ ਜ਼ਬਾਨਾਂ ਵਾਲੇ। ਮੇਰੇ ਮਿੱਤਰਾਂ ਦੀ ਦੁਨੀਆ ਵਿੱਚੋਂ ਇੱਕ ਮਿੱਤਰ ਮਹਿੰਦਰ ਸਿੰਘ ਉੱਪਲੀ ਸਨ। ਉਹਨਾਂ ਦਾ ਇੱਕ ਨਾਂ ਭਾਂਬੜ ਲਿਆ ਜਾਂਦਾ ਸੀ, ਸ਼ਾਇਦ ਇਸ ਕਰਕੇ ਕਿ ਉਹ ਕਈ ਵਾਰ ਨਿੱਕੀ ਜਿਹੀ ਗੱਲ 'ਤੇ ਅੱਗ ਭਬੂਕਾ ਹੋ ਜਾਂਦੇ ਸੀ। ਮੇਰੇ ਨਾਲੋਂ ਤਾਂ ਉਮਰ 'ਚ ਉਹ ਕਈ ਸਾਲ ਵੱਡੇ ਸੀ, ਪਰੰਤੂ ਬਾਣੀ ਦੇ ਪਾਠੀ ਹੋਣ ਕਰਕੇ ਤੇ ਸਾਡੇ ਗੁਰਦੁਆਰਾ ਸਾਹਿਬ ਆਉਂਦੇ ਰਹਿਣ ਕਰਕੇ ਉਹ ਸਾਡੀ ਢਾਣੀ ਵਿੱਚੋਂ ਹੀ ਸਨ। ਕਿੱਤੇ ਵਜੋਂ ਉਹ ਸਿਲਾਈ ਦਾ ਕੰਮ ਕਰਦੇ ਸੀ। ਇਸੇ ਲਈ ਉਹ ਮੇਰੇ ਪਿੰਡ ਕਈ ਸਾਲ ਗੁਰਦੁਆਰਾ ਸਾਹਿਬ ਨੇੜੇ ਕਿਰਾਏ ਦੇ ਮਕਾਨ ਵਿੱਚ ਵੀ ਰਹਿੰਦੇ ਰਹੇ ਸਨ। ਉਹ 10ਵੀਂ ਵਿੱਚੋਂ ਰਹਿ ਗਿਆ ਸੀ, ਜਿਸ ਦਾ ਉਸ ਨੂੰ ਕਾਫੀ ਝੋਰਾ ਰਿਹਾ। ਉਸ ਨੂੰ ਵੱਡੇ ਲੋਕਾਂ ਨਾਲ ਮਿਲਣ ਤੇ ਫੋਟੋਆਂ ਖਿਚਾਉਣ ਦਾ ਬੜਾ ਸ਼ੌਂਕ ਰਹਿੰਦਾ ਸੀ। ਉਹ ਹੱਦ ਦਰਜੇ ਦਾ ਉਲਾਰ ਸੁਭਾਅ ਦਾ ਆਦਮੀ ਸੀ। ਦਿੱਲੀ ਗੁਰਦੁਆਰਿਆਂ ਦੀ ਆਜ਼ਾਦੀ ਲਈ 1971 ਵਿੱਚ ਲਾਏ ਅਕਾਲੀ ਦਲ ਦੇ ਮੋਰਚੇ 'ਚ ਉਸਨੇ ਅਜਮੇਰ ਜੇਲ੍ਹ ਵਿੱਚ ਮੇਰੇ ਪਿੰਡ ਦੇ ਜਥੇਦਾਰ ਬਲਵੰਤ ਸਿੰਘ ਦਾਨਗੜ੍ਹ ਤੇ ਗੁਰਦੇਵ ਸਿੰਘ ਪੁੱਤਰ ਨਿਹਾਲ ਸਿੰਘ ਹੋਰਾਂ ਨਾਲ 3 ਮਹੀਨੇ ਜੇਲ੍ਹ ਵੀ ਕੱਟੀ। ਉਹ ਜਨਵਰੀ 2014 'ਚ ਕੁਝ ਮਹੀਨੇ ਬਿਮਾਰ ਰਹਿਣ ਉਪਰੰਤ ਚਲਾਣਾ ਕਰ ਗਿਆ। ਪਰਿਵਾਰ ਵਿੱਚ ਚਾਰ ਭਰਾ ਤੇ ਇੱਕ ਭੈਣ ਹੋਣ ਕਰਕੇ ਗੁਜ਼ਾਰਾ ਹੀ ਚੱਲਦਾ ਸੀ ਤੇ ਕਾਫੀ ਉਮਰ ਤੱਕ ਉਹਦਾ ਵਿਆਹ ਵੀ ਨਾ ਹੋ ਸਕਿਆ। ਪਰ ਜਦੋਂ ਹੋਇਆ ਤਾਂ ਘਰ ਕੀ ਗੀਹਣ ਚੰਗੀ ਮਿਲ ਜਾਣ ਦੀ ਖੁਸ਼ੀ ਬੜੀ ਹੋਈ। ਉਹਦੀ ਆਵਾਜ਼ ਬੜੀ ਮਿਠਾਸ ਭਰੀ ਸੀ। ਉਹ ਸਵੇਰੇ ਸ਼ਾਮ ਗੁਰੂ ਘਰ ਵਿਖੇ ਸਪੀਕਰ ਵਿੱਚ ਮੁੱਖ ਵਾਕ ਗਾ ਕੇ ਸੁਣਾਉਣ 'ਚ ਬੜੀ ਖੁਸ਼ੀ ਅਨੁਭਵ ਕਰਦਾ। ਵਿਆਹ ਪਿੱਛੋਂ ਖੁਸ਼ ਹੋ ਕੇ ਉਹ ਕਈ ਵਾਰ ਮੇਰੇ ਕਹੇ ਇਹ ਬੋਲ ਵੀ ਦੁਹਰਾਉਂਦਾ ਕਿ ਮਿੱਤਰਾ, ਇਹ ਉਹਨਾਂ ਲੰਮੇ ਲੰਮੇ ਖੁਸ਼ੀ 'ਚ ਗਾ ਕੇ ਸਪੀਕਰ 'ਤੇ ਸੁਣਾਏ ਮਿੱਠੇ ਮਿੱਠੇ ਵਾਕਾਂ ਦਾ ਹੀ ਫਲ ਹੈ ਕਿ ਤੇਰਾ ਵਿਆਹ ਵੀ ਹੋ ਗਿਆ ਤੇ ਇੰਨੀ ਸੋਹਣੀ ਵਹੁਟੀ ਵੀ ਮਿਲ ਗਈ।
ਮੇਰੇ ਇੱਕ ਹੋਰ ਮਿੱਤਰ ਹਨ, ਉਹ ਜਦੋਂ ਨੌਕਰੀ ਦੇ ਅਗਲੇ ਵਕਾਰੀ ਟੰਬੇ 'ਤੇ ਚੜ੍ਹਨ ਵਾਲੇ ਸਨ ਤਾਂ ਉਹਨਾਂ ਨੇ ਆਪਣੇ ਨਿਮਰਤਾ ਤੇ ਮਿੱਠੀ ਬਾਣੀ ਨਾਲ ਬਹੁਤ ਸਾਰੇ ਮਿੱਤਰਾਂ ਤੋਂ ਵੇਲੇ ਦੇ ਹਾਕਮਾਂ ਤੱਕ ਆਪਣੀ ਯੋਗਤਾ ਤੇ ਸੀਨੀਅਰਟੀ ਦਾ ਦਾਅਵਾ ਪਹੁੰਚਾਇਆ। ਹਾਕਮਾਂ ਨੂੰ ਜਚ ਗਿਆ। ਬੰਦੇ ਤਾਂ ਬਹੁਤ ਉਹਨਾਂ ਦੇ ਸਮਾਨਤਾ ਵਾਲੇ ਤੇ ਸਗੋਂ ਕਈ ਸੀਨੀਅਰ ਵੀ ਸਨ, ਪਰ ਤਰੱਕੀ ਦਾ ਗੁਣਾ ਉਹਨਾਂ 'ਤੇ ਪੈ ਗਿਆ। ਉਹ ਜ਼ਿਲ੍ਹਾ ਅਫਸਰ ਬਣ ਗਏ। ਜ਼ਿਲ੍ਹਾ ਅਫਸਰ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਨਾ ਹੀ ਕੋਈ ਫੁੱਲਾਂ ਦੀ ਸੇਜ ਹੁੰਦੀ ਹੈ। ਕਦੇ ਵੀ ਸਾਰੇ ਖੁਸ਼ ਨਹੀਂ ਹੁੰਦੇ ਤੇ ਅੱਜ ਦੇ ਵੋਟਾਂ ਦੇ ਰਾਜ 'ਚ ਤਾਂ ਹਕੂਮਤੀ ਦਬਾਅ ਮਾਨ ਨਹੀਂ। ਕਿਧਰੇ ਅਫਸਰਾਂ ਦੇ ਅਣਉਚਿਤ ਠੋਸੇ ਫੈਸਲੇ ਤੇ ਕਿਤੇ ਹਾਰੇ ਹੋਏ ਸੱਤਾਧਾਰੀ ਧਿਰ ਦੇ ਆਗੂ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਦਬਾਅ ਤੇ ਹੈਂਕੜ ਭਰੇ ਹੁਕਮ। ਦੂਜੇ ਪਾਸੇ ਵਿਭਾਗੀ ਮੁਲਾਜ਼ਮਾਂ ਦੀਆਂ ਯੂਨੀਅਨਾਂ ਦੇ ਨਾਅਰੇ ਭਰੇ ਮੁਜ਼ਾਹਰੇ। ਤੋਬਾ ਤੋਬਾ, ਰੱਬ ਬਚਾਏ ਅਜਿਹੀ ਅਫਸਰੀ ਤੋਂ। ਸ਼ਾਇਦ ਹੀ ਕੋਈ ਹੋਏਗਾ ਜੋ ਐਸਾ ਤੂਫਾਨਾਂ ਚੋਂ ਬਚ ਨਿਕਲਿਆ ਹੋਏ, ਨਹੀਂ ਤਾਂ ਸਭ ਨੂੰ ਕਦੇ ਪੁਲਿਸ ਵਾਲੇ ਪਿਛਲੇ ਦਰਵਾਜ਼ਿਓਂ ਬਚਾ ਕੇ ਲੈ ਜਾਂਦੀ ਹੈ, ਕਦੇ ਦਫ਼ਤਰ ਘਰ ਮੁਰਦਾਬਾਦ ਦੇ ਜਗਰਾਤੇ ਵੀ ਹੁੰਦੇ ਰਹਿੰਦੇ ਨੇ। ਖੈਰ, ਇਸ ਸਭ ਕੁਝ ਦੇ ਬਾਵਜੂਦ ਵੀ ਸਾਡਾ ਇਹ ਅਫਸਰ ਸੁੱਖ ਸਾਂਦ ਨਾਲ ਰਿਟਾਇਰਮੈਂਟ ਤੱਕ ਉੱਪੜ ਗਿਆ। ਉਪਰੋਕਤ ਸਭ ਭੌਜਲ ਵੀ ਉਹ ਪਾਰ ਕਰ ਗਿਆ। ਮਾਂ ਦੇ ਪੁੱਤ ਨੇ ਜਾਇਜ਼ ਕੰਮ ਕਰਨ ਤੋਂ ਵੀ ਟਾਲਾ ਵੱਟੀ ਰੱਖਿਆ, ਕਹਿੰਦਾ ਰਿਹਾ ਕਰਿਆ ਨਹੀਂ। ਨਾਰਾਜ਼ ਨੂੰ ਵੀ, ਛੋਟੇ ਨੂੰ ਵੀ ਅੱਧ ਕੁ ਦਾ ਹੋ ਕੇ ਮਿਲਦਾ ਰਿਹਾ। ਅੱਜ ਵੀ ਉਹਦੀ ਇਹੀ ਆਦਤ ਬਰਕਰਾਰ ਹੈ। ਉਹਦੀ ਸਫਲਤਾ ਦੇ ਭਾਵੇਂ ਬਹੁਤ ਸਾਰੇ ਪਹਿਲੂ ਹਨ, ਉਹ ਜੜ੍ਹਾਂ ਨਾਲ ਜੁੜਿਆ ਰਿਹਾ। ਕੁਰਸੀ ਦੀ ਰੰਚਕ ਮਾਤਰ ਹੈਂਕੜ ਨਹੀਂ ਕੀਤੀ। ਉੱਚੇ ਅਹੁਦੇ 'ਤੇ ਹੋ ਕੇ ਵੀ ਹੱਥੀਂ ਕਿਰਤ ਕਰਦਾ ਰਿਹਾ। ਕਿਸੇ ਦਾ ਕਲਮ ਨਾਲ ਜੇ ਭਲਾ ਨਹੀਂ ਕਰ ਸਕਿਆ ਤਾਂ ਘੱਟੋ ਘੱਟ ਬੁਰਾ ਨਹੀਂ ਕੀਤਾ। ਆਖਰੀ ਤੇ ਵੱਡੀ ਗੱਲ ਜ਼ੁਬਾਨ ਦੀ ਮਿਠਾਸ ਤੇ ਨਿਮਰਤਾ ਹੈ, ਜੋ ਸਾਰੇ ਐਬ ਵੀ ਆਪਣੇ ਨੀਚੇ ਛੁਪਾ ਲੈਂਦੀ ਹੈ। ਇਹ ਵੀ ਸੱਚਾਈ ਹੈ ਕਿ ਇਸ ਅਹੁਦੇ 'ਤੇ ਆਏ ਕਿੰਨੇ ਭੱਦਰ ਪੁਰਸ਼ ਥੂ ਥੂ ਕਰਾ ਕੇ ਬੜੇ ਬੇਆਬਰੂ ਹੋ ਕੇ ਕੂਚੇ ਸੇ ਨਿਕਲਦੇ ਰਹੇ ਹਨ। ਸੋ ਮਿੱਠਾ ਬੋਲੋ, ਹੰਕਾਰ ਨਾ ਕਰੋ, ਨਿਮਰਤਾ ਰੱਖੋ। ਹਾਂ, ਇਹ ਗੱਲ ਵੀ ਨਾਲ ਹੀ ਹੈ ਕਿ ਫੋਕੀ ਪ੍ਰਸ਼ੰਸਾ ਤੇ ਚਾਪਲੂਸੀ ਵਿੱਚ ਵੀ ਨਾ ਆਓ ਤੇ ਨਾ ਹੀ ਕਿਸੇ ਵੀ ਨਿੱਜੀ ਹਿੱਤ ਲਈ ਕਦੇ ਕਿਸੇ ਦੀ ਕਰੋ। ਇਹ ਦੋਵੇਂ ਤਰ੍ਹਾਂ ਹਾਨੀਕਾਰਕ ਹੈ। ਵਕਤੀ ਲਾਭ ਭਾਵੇਂ ਹੋ ਜੇ, ਪਰ ਦੂਰ ਰਸੀ ਪ੍ਰਭਾਵ ਬੁਰਾ ਹੀ ਹੁੰਦਾ ਹੈ। ਸਖੀ ਵੀ ਨਾ ਬਣੋ, ਕਿਸੇ ਨੂੰ ਲਾਰਿਆਂ ਵਿੱਚ ਨਹੀਂ ਰੱਖਣਾ ਚਾਹੀਦਾ। ਦੋ ਟੁੱਕ ਨਿਰਣਾ ਦੱਸ ਦਿਓ। ਇਸ ਸਭ ਕੁਝ ਲਈ ਭਾਸ਼ਾਈ ਸੰਜਮ, ਅਨੁਸ਼ਾਸਨ ਅਤੇ ਮਿਠਾਸ ਤੇ ਨਿਮਰਤਾ ਦਾ ਕਦੇ ਵੀ ਪੱਲਾ ਨਾ ਛੱਡੋ। ਮੂੰਹੋਂ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਕੇ ਭੁੱਲ ਜਾਇਓ ਨਾ ਆਪਣੀ ਮਾਂ ਪੰਜਾਬੀ ਬੋਲੀ, ਗੁਰੂਆਂ ਤੇ ਪੀਰਾਂ ਨੇ ਜਿਸ ਵਿੱਚ ਸ਼ੱਕਰ ਮਿਸ਼ਰੀ ਘੋਲੀ। ਭੁੱਲ ਕੇ ਭੁੱਲ ਜਾਇਓ ਨਾ ਆਪਣੀ ਮਾਂ ਪੰਜਾਬੀ ਬੋਲੀ।
ਭਗਤਾਂ ਤੇ ਗੁਰੂਆਂ ਨੇ ਜਿਸ ਵਿੱਚ ਉਚਰੀ ਹੈ ਗੁਰਬਾਣੀ, ਦੁਨੀਆ ਵਿੱਚ ਇੱਕੋ ਹੈ ਜਿਸ ਦੀ ਸਿੱਖਿਆ ਬਣੀ ਕਹਾਣੀ। ਵਾਰਸ ਤੇ ਬੁੱਲ੍ਹੇ ਨੇ ਜਿਸ ਵਿੱਚ ਗੱਲ ਪ੍ਰੇਮ ਦੀ ਤੋਲੀ, ਭੁੱਲ ਕੇ ਭੁੱਲ ਜਾਇਓ ਨਾ ਆਪਣੀ ਮਾਂ ਪੰਜਾਬੀ ਬੋਲੀ। ਚਾਤ੍ਰਿਕ ਤੇ ਸ਼ਰਫ ਹੁਰਾਂ ਜਿਸ ਵਿੱਚ ਲਿਖਤੇ ਹਰਫ ਅਮੁੱਲੇ, ਮੋਹਨ ਸਿੰਘ ਅੰਮ੍ਰਿਤਾ ਸਿਰ ਤੇ ਛਤਰ ਪੰਜਾਬੀ ਝੁੱਲੇ। ਨਾਨਕ ਸਿੰਘ ਕੰਵਲ ਹੁਣਾਂ ਭਰਤੀ ਸ਼ਿਵ ਕੁਮਾਰ ਨੇ ਝੋਲੀ, ਭੁੱਲ ਕੇ ਭੁੱਲ ਜਾਇਓ ਨਾ ਆਪਣੀ ਮਾਂ ਪੰਜਾਬੀ ਬੋਲੀ। ਕਿਸੇ ਜ਼ਾਲਮ ਚੰਦਰੇ ਨੇ ਵੰਡ ਤੇ ਪੰਜ ਦਰਿਆ ਦੇ ਪਾਣੀ, ਨਹੀਂ ਵੰਡੀ ਜਾ ਸਕਦੀ ਸਾਡੀ ਮਾਂ ਬੋਲੀ ਪਟਰਾਣੀ। ਦੁਨੀਆ ਵਿੱਚ ਥਾਂ ਥਾਂ ਤੇ ਪੰਜਾਬੀ ਮਾਂ।